35000।
ਯਾਰ ਵੇਚਣ ਵਾਲੀ ਗੱਲ ਕਰ ਭਲਿਆ ਲੋਕਾ, ਨਾਲੇ ਜੁੱਤੀਆਂ ਮੇਰੇ ਮਰਾਵੇਂਗਾ ਨਾਲੇ ਆਪ ਖਾਵੇਂਗਾ।
ਉਹ ਯਾਰ ਜੇ ਤਾਂ ਬੱਚਾ ਪਾਲਣਾ ਫਿਰ ਤਾਂ ਵਧੀਆ ਲੈ ਲਓ, ਮੈਂ ਨਹੀਂ ਕਹਿੰਦਾ ਵੀ ਮੈਥੋਂ ਹੀ ਲਓ, ਜੀ ਤੋਂ ਮਰਜ਼ੀ ਲੈ ਲਓ ਯਾਰ, ਮੇਰੇ ਕਿਹੜਾ ਇਹ ਤਾਂ।
ਲੈ 13,000 ਦਾ ਦੇ ਯਾਰ।
ਕਾਹਨੂੰ ਰਾਜੂ ਯਾਰ ਕਸਾਈਆਂ ਚ
ਫਿਰ ਦੇਣਾ ਕਿੰਨੇ ਦਾ?
ਜਾਂ 30,000 ਦਾ ਲੈ ਜਾ ਪੂਰੇ ਦਾ। ਨਾ ਨਾ ਰਹਿਣ ਦੇ।
ਨਾ ਕਰ ਲੈ
ਓਏ ਉਰੇ ਭਾਈ ਇਹ ਨਹੀਂ ਨੇ
ਉਹ ਨਹੀਂ,
ਕਰ ਲੈ
ਪੈਸੇ ਦਾ
ਉਹ ਨਹੀਂ ਮੈਂ ਕਿਹਾ ਯਾਰ ਆਹ
ਕਰ ਲੈ। ਓਏ ਮਾਨ ਤਾਨ ਕਰ, ਬੰਦੇ ਦੀ ਇੱਜ਼ਤ ਕਰ।
ਆਂਦਾ ਰੱਖ
ਓਏ ਇੱਜ਼ਤ ਰਾਜੂ ਮੈਂ ਕੀ ਕਰਾਂ ਯਾਰ, ਕਿੱਥੋਂ ਪਾਲ ਪਾਲ ਇਹੋ ਜਿਹੇ ਬੱਚੇ, ਕਿਹੜੀਆਂ ਬੱਕਰੀਆਂ ਰੋਜ਼ ਸਨ ਜੰਮਦੀਆਂ ਨੇ।
ਦੇਖ ਲਿਆ ਤੂੰ, ਇਹਦੀ ਗੱਲ ਕਰ, ਇਹਦੀ ਗੱਲ ਕਰ।
ਆ ਲੈ ਜਾ
ਬੱਲੇ ਮਾਰਨੇ ਦਾ।
ਲੈ ਬਾਈ ਚੈੱਕ ਕਰ ਯਾਰ, ਇਹਦੇ 'ਚ ਤਾਂ ਕੋਈ।
ਪਿਛਾ ਨੂੰ ਹੋ ਜਾਊਗਾ ਮਾੜੀ ਜੀ ਮੁੰਡੇ ਸਾਈਡ 'ਚ। ਪੁੱਛੇ ਬਾਈ ਮੁੰਡਾ
ਉਧਰੋਂ ਹੀ ਸਾਹਮਣੇ ਹੋਈ।
ਤੇ ਦੱਸ ਬਾਈ ਮੇਜਰਾ ਕੈ ਰੁਪਈਆਂ ਦਾ
ਰਾਜੂ ਮੁੱਲ ਤਾਂ 35,000 ਹੈਗਾ।
ਹੈ?
35,000।
ਯਾਰ ਵੇਚਣ ਵਾਲੀ ਗੱਲ ਕਰ ਭਲਿਆ ਲੋਕਾ, ਨਾਲੇ ਜੁੱਤੀਆਂ ਮੇਰੇ ਮਰਾਵੇਂਗਾ ਨਾਲੇ ਆਪ ਖਾਵੇਂਗਾ। ਕਮਾਲ ਆ ਯਾਰ, ਉਹ ਰੱਬ ਦੇ ਵਾਸਤੇ।
ਇਹਦੇ ਮੇਰੀ ਗੱਲ ਸੁਣ, ਜੁੱਤੀਆਂ ਖਾਣ ਵਾਲਾ ਨਾ ਖਵਾਉਣ ਵਾਲਾ ਕੰਮ
ਮੈਨੂੰ ਬੜਾ ਕੁਛ ਕਹਿੰਦੇ ਨੇ ਲੋਕ, ਮੈਂ ਤਾਂ ਇੱਕ ਬਸ਼ਰਮ ਹੋਇਆ ਫਿਰਦਾ।
ਉਹ ਯਾਰ ਕਹੀ ਜਾਣ ਦੇ ਲੋਕਾਂ ਦਾ ਕੀ ਢਿੱਡ ਦੁਖਦਾ ਹੈ, ਕਹੀ ਜਾਣ ਦੇ ਲੋਕਾਂ ਦਾ ਕੀ ਆ, ਲੋਕ ਤਾਂ ਬਹੁਤ ਕੁਝ ਕਹਿਣਗੇ।
ਮੈਂ ਲੰਬੇ ਸਮੇਂ ਚੱਲਣਾ ਮੰਡੀਆਂ 'ਚ। 35,000 ਦਾ ਭਲਾ ਕਿੱਥੋਂ ਲਊ ਵਾਲਾ ਮੇਰੇ ਯਾਰ ਮੇਜਰਾ?
ਉਹ ਯਾਰ ਜੇ ਤਾਂ ਬੱਚਾ ਪਾਲਣਾ ਫਿਰ ਤਾਂ ਵਧੀਆ ਲੈ ਲਓ, ਮੈਂ ਨਹੀਂ ਕਹਿੰਦਾ ਵੀ ਮੈਥੋਂ ਹੀ ਲਓ, ਜੀ ਤੋਂ ਮਰਜ਼ੀ ਲੈ ਲਓ ਯਾਰ, ਮੇਰੇ ਕਿਹੜਾ ਇਹ ਤਾਂ ਐ ਵੀ ਵਧੀਆ ਲੈ ਲਓ ਬਸ।
ਓਏ ਚਰਨਿਆ ਕੋਈ ਨਿਉ ਇਨਸਾਫ ਕਰਾ ਦੇ, ਸਰਪੰਚ ਬਣਿਆ ਫਿਰਦਾ ਸਾਰੇ ਪਿੰਡ ਦਾ।
ਤੇ
ਬਾਈ ਬਸੰਤਾ ਕਰ ਪਹਿਲਾਂ ਭਾਂਦਿਆਂ ਨੂੰ
ਹੈਲੋ ਬਸ ਹੁਣ ਕਰਾ ਕੇ।
ਹੈ
ਹਾਂ ਬੱਲੀ ਕਿਵੇਂ ਬਸ ਹੈ
ਕਰ ਲਾਂਦੇ ਨੂੰ ਬਾਈ ਨੂੰ ਗੱਲ।
ਕਿਵੇਂ ਆਏ ਤੇ ਆ ਮੇਰੇ ਵਾਲੇ ਨੰਬਰ ਤੇ ਆਇਆ।
ਇਦੋਂ ਉੱਤੋਂ ਦਾ ਬਈ ਰੱਬ ਦਾ ਹੀ ਨਾ। ਉਹ ਯਾਰ ਕੋਈ ਚੱਕਰ ਵਾਲੀ ਗੱਲ ਨਹੀਂ ਬਾਈ, ਲੱਤਾਂ ਬਾਹਾਂ ਕਿਤੇ ਵੀ ਕੋਈ ਨੁਕਸ ਹੋਇਆ ਆਪਣਾ ਬੱਚਾ, ਜੇ ਕੋਈ ਬਿੰਗੀ ਹੋਈ ਟੇਢੀ ਹੋਈ ਜਾਂ ਕਿਤੋਂ ਕੋਈ ਕਿਤੇ ਕੋਈ ਨੁਕਸ ਹੋਵੇ
ਠੀਕ ਹੈ,
ਓਏ ਆ ਜਾ ਉਰੇ।
ਆਪਣਾ ਬਾਈ। ਲੈ ਲੈ ਚੈੱਕ ਕਰ, ਕੋਈ ਵਹਿਮ ਵਾਲੀ ਗੱਲ ਨਹੀਂ ਹੈਗੀ।
ਹਾਂ ਹਾਂ ਮੈਂ ਭੇਜਦਾ ਬਾਈ ਚੰਗਾ। ਹਾਂ ਹਾਂ ਆ ਮੇਰੇ ਵਾਲਾ ਨੰਬਰ ਹੀ ਲਾਇਆ ਨਾ।
ਹੈ ਖੀਰਾ ਵੀ
ਖੀਰਾ ਹਜੇ ਤਾਂ ਬਈ ਇਹ ਹਜੇ ਤਾਂ ਬੱਚਾ ਲੈ,
35,000 ਮੰਗਦਾ।
ਠੀਕ ਹੈ, ਮੈਂ ਵੇਖ ਕੇ ਹੁਣੀ ਭੇਜਦਾ।
ਹਜੇ ਤਾਂ ਬਿਲਡ ਵੀ ਨਹੀਂ ਕੁਛ ਕਰਿਆ ਨੇ
ਹਾਂ ਨਾ ਨਾ ਭੇਜ।
ਸਤਿ ਸ਼੍ਰੀ ਅਕਾਲ ਰਾਜੂ ਬਾਈ।
ਸਤਿ ਸ੍ਰੀ ਅਕਾਲ ਜੀ।
ਬਾਈ। ਜਿੱਥੇ ਮਰਜੀ ਬਾਅਦ ਚ ਵੀ ਹੱਥ ਫੇਰੀ ਜਾਏ, ਸੌਦੇ ਤੋਂ ਬਾਅਦ ਵੀ ਆਪਣਾ, ਜੇ ਕੋਈ ਕਿਤੇ ਕੋਈ ਵੀ ਚੀਜ਼ ਹੋਵੇ।
ਨਹੀਂ ਨਹੀਂ ਕੋਈ ਮੈਂ ਤਾਂ ਤੁਹਾਨੂੰ ਪਹਿਲਾਂ ਦੱਸਤਾ
ਸਤਿ ਸ੍ਰੀ ਅਕਾਲ ਭਾਈ।
ਹਾਂ ਬਸ
ਆਪਾਂ ਕਿਹੜਾ
ਨਾ ਨਾ ਜੇ ਕਿਤੇ ਵੀ ਕੋਈ ਵੀ ਚੀਜ਼ ਹੋਈ ਸੌਦੇ ਤੋਂ ਬਾਅਦ ਵੀ ਆਪਣਾ ਯਾਰ।
ਜਾਨਵਰ, ਆਪਾਂ ਜਾਨਵਰ ਤਾਂ ਨਹੀਂ ਵੇਖਣਾ, ਆਪਾਂ ਤਾਂ ਤੁਹਾਨੂੰ ਮਿਲਣਾ।
ਹਾਂ ਬਸ ਬਸ ਸਿੱਧੀ ਗੱਲ ਆ,
ਮੈਂ ਵਿੱਚ ਡੀਪਿਆ ਤੇਰਾ
ਬਾਈ ਇੱਧਰ ਵਾਲੀ ਸਾਈਡ ਤੇ
ਸਿੱਧੀ ਗੱਲ ਆ।
ਕਿਵੇਂ ਜੇ ਲੱਗੂਗਾ ਇਹ?
ਆਹ ਦੱਬ ਕੇ ਦੇਖੋ, ਆਹ ਦੱਬ ਕੇ ਦੇਖੋ ਵੀ ਦੋਵੇਂ ਬਰਾਬਰ ਨੇ।
ਕੋਈ ਨੀ ਦੇਖ ਲੈ ਫਿਰ ਕੀ ਹੁੰਦਾ।
ਕਿਵੇਂ ਜੇ ਲੱਕੂਗਾ ਇਹ ਜੀਤੀਆਂ ਹੀ ਆ।
ਇਹ ਤਾਂ ਉਹੀ ਜਿਵੇਂ ਸਾਧੂ ਨੇ ਤਵੀਤ ਪਾਏ ਹੁੰਦੇ ਨੇ ਤੇਰੇ ਗਲ ਚ ਐ ਪਾਤਾ।
ਉਹ ਕੋਈ ਹਿਸਾਬ ਦਾ ਮੁੱਲ ਨਾ ਕੀ ਮੰਗ ਗੁਆਰੂ।
ਉਹ ਚੱਲ ਤੁਸੀਂ ਦੱਸ ਦੋ, ਮੈਂ ਤਾਂ ਮੰਗ ਲਿਆ, ਤੁਸੀਂ ਦੱਸ ਦੋ।
ਉਰੇ ਆ ਲਾਣੇਦਾਰ, ਨਹੀਂ ਰਾਏ ਤੋਂ ਬਿਨਾਂ ਨਹੀਂ ਆਪਾਂ ਮੁੱਲ ਲਾਉਂਦੇ।
ਤੁਸੀਂ ਮੰਗ ਲਓ, ਆਪਣਾ ਕੀ ਆ, ਚਾਹੇ ਜਿਹੜਾ ਕੁਛ ਮਰਜ਼ੀ ਲਾਓ।
ਉਰੇ ਆ, ਖੜ ਜਾ। ਮੇਮਣਾ ਤਾਂ ਹੈਗਾ ਚੰਗਾ, ਕੀ ਕਰਾਂ ਬੋਲ।
ਹੂੰ ਹੂੰ ਤੇ ਕਰਾ ਕੇ ਦੱਸ ਬੰਦ ਕਰ ਕੇ ਬੱਲੀ।
ਓ ਬਾਈ ਮੱਲੀ ਉਰੇ ਆ ਟੱਲੀ।
ਹਾਂ ਕਿਵੇਂ
ਹੌਲੀ ਮੇਮਣਾ ਤਾਂ ਹੈਗਾ ਚੰਗਾ, ਕੀ ਕਰੀਏ। 12,000 ਰੁਪਇਆ ਦਿੰਦਾ ਬਾਈ।
ਕੋਈ ਗੱਲ ਨਹੀਂ,
ਫਿਰ ਉਹ ਤੇਰੀ ਮਰਜ਼ੀ ਆ, ਪਿੱਛੇ 35 ਮੰਗੀ ਜਾ, 35 ਦਾ ਤਾਂ ਬੱਚਾ ਵੀ ਨਹੀਂ ਹੈਗਾ। ਕਿਉਂ ਜੀ ਤੈਨੂੰ
ਚਲੋ ਕੋਈ ਗੱਲ ਨਹੀਂ।
ਇਹਨੂੰ ਕਾਹਨੂੰ ਵਿਚਾਰੇ ਨੂੰ ਫਾਹੇ ਦੇਈ ਖੜੇ, ਇਹਨੂੰ ਤਾਂ ਛੱਡ ਦੇ ਗਰੀਬ ਨੂੰ।
ਲੈ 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 ਲੈ, ਛੱਡਤਾ ਗਰੀਬ ਨੂੰ।
ਉਰੇ ਵਿਚਾਲੇ ਖੜਾ ਲੈ, ਕੀ ਤੈਨੂੰ ਖਾਂਦਾ?
ਸੌਦਾ ਤਾਂ ਇਹਦਾ ਹੀ ਹੁੰਦਾ ਹੈ।
ਫਿਰ ਉਰੇ ਖੜਾ ਲੈਗਾ,
ਨਾਲ ਸੌਦਾ ਇਹਦਾ, ਉਹਨੂੰ ਕਹਿੰਦਾ ਛੱਡ ਦੇ। ਲੈ ਦੱਸ, ਲੈ ਖੜ ਗਿਆ।
ਇੱਥੇ ਖੜਾ ਦੇ, ਗੱਲ ਨਾ ਇਹਦਾ ਕੋਟ ਆ, ਬਸ ਖੜਾ ਰਹਿਣ ਦੇ, ਛੱਡ ਦੇ।
ਲੈ ਲੈ ਖੜ
ਦੱਸ ਖਾਨ ਸਾਹਿਬ 12,000 ਲਾਤਾ ਵੀਰੇ,
12 ਦਾ 12 ਲੈ ਜਾ
ਹੁਣ ਹੋਰ ਕੀ 20,000 ਦਾ, 20 ਦਾ
ਹੈ। ਜਿੰਨੇ ਤੂੰ ਰੋਜ਼ ਬੱਕਰੀਆਂ ਹੀ ਵੇਚਦਾ, ਰੋਜ਼ ਮੰਡੀਆਂ 'ਚ ਹੀ ਰਹਿਣਾ ਤੂੰ, ਕਿੰਨਾ ਬੱਚਾ, ਕੁਆਲਿਟੀ ਕਿੰਨੀ ਹੈ, ਸਾਰਾ ਕੁਝ ਤੈਨੂੰ ਪਤਾ ਹੈ, ਤੇਰੇ ਮੂਹਰੇ ਹੈ। ਸਾਤੋਂ ਨਾ ਕਹਾ, ਫਿਰ ਸਾਤੋਂ ਨਾ ਨਾ ਕਹਾ।
ਕੀ ਕਹਾਂ,
ਲੈ।
ਹੁਣ ਦੱਸ ਲੈ
ਕਿਉਂ ਐ ਮੜਿਆ ਵੀ ਨਹੀਂ ਜਾਂਦਾ ਅਗਲਾ, ਨਵਾਂ ਵਪਾਰੀ ਆ ਉਹ ਵਿਚਾਰਾ, ਮਾਰਿਆ ਗਿਆ, ਕਾਮਯਾਬ ਨਾ ਹੋਇਆ, ਅਗਲਾ ਗਾਲਾਂ ਕੱਢਦਾ ਸਾਨੂੰ।
ਬਾਈ, ਮੜਨ ਵਾਲੀ ਤਾਂ ਰਾਜੂ ਹੁਣ ਦੇ ਗੱਲ ਇੱਧਰ ਸੁਣ, ਮੜਨ ਵਾਲੀ ਤਾਂ ਗੱਲ ਤਾਂ ਹੋਵੇ ਵੀ ਜੇ ਬੱਚੇ 'ਚ ਕੋਈ ਘਾਟ ਹੋਵੇ। ਕਿਉਂ ਜੀ?
ਕਿਉਂ ਵੀਰੇ 12?
ਥੋੜਾ ਥੋੜਾ ਸਹਾਰਾ ਲਾ ਕੇ ਖੜਾ ਕਰੋਗੇ ਤਾਂ ਫੇਰ ਹੀ ਖੜਾ ਹੋਊਂਗਾ। ਜੇ ਹੁਣ ਮੈਂ
ਉਹ ਬਾਈ
ਹਾਂ ਫੇਰ ਇਹ ਖੜਾ ਹੋਊਗਾ।
ਬਾਈ ਸਹਾਰੇ ਇੱਕ ਮਿੰਟ ਬਾਈ, ਬੋਲੀ ਨਾ ਰਾਜੂ, ਬੋਲੀ ਨਾ ਇੱਕ ਮਿੰਟ ਬਾਈ, ਮੇਰੀ ਗੱਲ।
ਥੋੜਾ ਪਹਿਲਾਂ ਹੀ ਗੋਡਾ ਜਿਹਾ ਲਾਉਣ ਲੱਗ ਗਏ, ਫਿਰ ਮੈਂ ਦਬ ਜੂ
ਸਹਾਰੇ ਦੀ ਗੱਲ ਇਹ ਹੁੰਦੀ ਹੈ ਵੀ ਬਾਈ ਬੱਚਾ ਲੈ ਜਾ ਤੇ ਤੂੰ ਪੈਸਾ ਨਹੀਂ ਲੈਂਦੇ, ਤੂੰ ਉਹ ਕਰ।
ਤਾਂ ਕਰਾ ਕੇ। ਨਹੀਂ ਨਹੀਂ, ਉਹ ਨਹੀਂ ਕਹਿੰਦਾ ਕਰਾ ਕੇ ਬੱਚਾ, ਮੈਂ ਤੈਨੂੰ ਦੱਸਣਾ ਕਰਦੇ ਵੀ ਐਂ ਕੋਈ
ਕਿਉਂ ਜੀ? ਪਾਲ ਬੱਚੇ ਨੂੰ
ਉਹ ਇਹ ਤਾਂ ਬਾਈ ਲੈ,
ਗੱਲ ਨਹੀਂ। ਉਹ ਕੁਛ ਨਹੀਂ ਹੁੰਦਾ ਕਰਾ ਕੇ। ਨਹੀਂ, ਉਹਦਾ ਨਹੀਂ ਕੁਛ ਹੁੰਦਾ, ਮੈਂ ਤਾਂ ਵੈਸੇ ਨਹੀਂ ਐਂ ਤਾਂ
ਉਹ ਇਹ ਤਾਂ ਬਾਈ ਟਾਹਣੀਆਂ ਟੂਣੀਆਂ ਖਾਂਦੇ ਨੇ,
ਮੈਂ
ਹੁੰਦੀ ਹੈ।
ਤੈਨੂੰ ਪਤਾ
ਨਹੀਂ, ਮੈਂ ਤਾਂ ਵੈਸੇ ਹੀ
ਸਹਾਰਾ ਤਾਂ ਇਹ ਹੁੰਦਾ। ਕਿਉਂ ਜੀ?
ਇਹਦਾ ਹੁਣ ਹੱਥ ਦੇ ਨਾਲ ਪਾਲੀ ਆ, ਇਹਨੂੰ ਪਤਾ ਹੀ ਆ।
ਇਹਨੂੰ ਖੁਰਾਕ ਪਾਉਣੀ ਪਊ, ਖੁਰਾਕ ਨਾ ਬਣੂ ਹਜੇ।
ਹਾਂ, ਇਹਦਾ ਹੁਣ ਪਾਲੀਆਂ ਨੂੰ ਸਾਰਾ ਕੁਝ ਪਤਾ ਹੀ ਹੁੰਦਾ।
ਮੱਕੀ ਕਿਲੋ ਰੋਜ਼ ਖਾ ਜਾ ਕਰੂ, ਅੱਧੀ ਕਿਲੋ
ਬਜਾ
ਤਾਂ ਕਰਾ ਕੇ ਨਾ ਤਾਂ
ਦਾਣੇ।
ਜਿਹੋ ਜਿਹੀ ਖੁਰਾਕ ਪਾਏਗਾ ਉਹ ਜਿਹਾ।
ਹੁਣ ਖਾਣਾ ਹੀ ਆ ਤਾਂ ਕਹਿੰਦਾ ਖਵਾਵਾਂਗੇ ਤਾਂ ਫੇਰ ਹੀ ਖੜਾ ਹੋਊਗਾ, ਨਹੀਂ ਹੁਣ ਤਾਂ ਕਰਦੇ ਨਹੀਂ।
ਹੋਰ ਕੀ ਕਰਾਂ?
ਇਹਨੂੰ ਕੱਟ ਪਹਿਲਾਂ ਤਾਂ,
ਕੱਟਦਾ। ਹੈਲੋ
ਕੱਟ ਤਾਂ ਨਾਲ ਕਹਿੰਦਾ
ਬਾਈ 2 ਮਿੰਟ ਖੜ ਜਾ ਵੀਰੇ, ਸੌਦਾ ਕਰਾ ਰਿਹਾ ਤੀ। ਹਾਂਜੀ ਹਾਂਜੀ। ਲੈ 13,000 ਦਾ ਦੇ ਯਾਰ, ਫਿਰ ਦੇਣਾ ਕਿੰਨੇ ਦਾ?
ਕਾਹਨੂੰ ਰਾਜੂ ਯਾਰ ਕਸਾਈਆਂ ਚ ਜਾਂ 30,000 ਦਾ ਲੈ ਜਾ ਪੂਰੇ ਦਾ, ਬਾਹਲੀਆਂ ਗੱਲਾਂ ਦਾ ਫਾਇਦਾ ਨਹੀਂ ਕੋਈ, ਕਸਾਈਆਂ ਚ ਨਾ ਪਾਓ,
ਪੱਕੀ ਸੱਟ ਮਾਰਿਆ ਕਰ ਪੱਕੀ।
ਛੱਡੋ।
ਕੱਚੀ ਹੈ ਸੱਟ।
ਹਾਂ ਕੱਚੀ ਹੈ। ਮੈਂ ਕਹਿਣਾ
13 13 ਦੇ ਕਿੱਥੇ
15 ਦਾ ਦਬਾਉਣੇ
ਮੈਂ ਕਿਉਂ ਦਬਾਊਂਗਾ?
ਕਿੱਥੇ ਧਰੇ ਪਏ ਨੇ।
ਤੇ ਸਾਹਮਣੇ ਤੂੰ ਸੌਦਾ ਤੂੰ ਕਰਦਾ ਜਾਂ ਫਿਰ ਮੇਰੇ ਹੱਥ 'ਚ ਹੁੰਦੀ ਉਦੋਂ ਆਪਾਂ ਦੋਹਾਂ ਰਲ ਮਿਲ ਕੇ ਨਾ ਆਏ ਨਹੀਂ, ਰਲ ਮਿਲ ਕੇ ਦਿੱਤੀ ਹੈ ਦਲਾਲੀ ਤੇਰੀ ਤੈਨੂੰ ਮਿਲੀ ਆ, ਸੌਦਾ ਕਰਾਇਆ।
ਲੈ ਫੜ, 15,000 ਲਾਤਾ,
ਮੈਨੂੰ ਪਹਿਲਾਂ ਮਾਲਕ ਦੀ ਆਵਾਜ਼ ਤਾਂ ਸੁਣਿਆ ਤਾਂ 30 ਮੰਗਦਾ
15 ਲਾਤਾ।
ਉਹ ਮੁੱਲ ਦਾ 35,000 ਕਰਿਆ ਲਿਆ ਕੀ।
ਜਾਓ ਜੀ ਵੀਰੇ ਫੇਰ
ਬੱਚਾ ਵੀ ਦੇਖੋ, ਬੱਚੇ ਕਹਿੰਦੀ ਕੁਆਲਿਟੀ ਵੀ ਦੇਖੋ ਬੱਚੇ ਦੀ।
ਕੀ ਕਰੀਏ ਯਾਰ, ਫੇਰ ਕਸੂਤਾ ਫਸ ਗਿਆ।
ਰਾਜੂ ਪੱਕਾ ਦਿਲੋਂ ਪੁੱਛ ਲੈ ਬਾਈ ਨੂੰ ਕਿੰਨੇ ਪੈਸੇ ਲਾਉਣੇ ਨੇ, ਫੇਰ ਤਾਂ ਵੱਲ ਅੱਗੇ ਚਲਾਉਣ ਦਾ ਫਾਇਦਾ ਨਹੀਂ, ਚਲਾਉਣ ਦਾ ਫਾਇਦਾ ਨਹੀਂ।
ਹੋਰ ਉਹੀ ਤਾਂ ਗੱਲ ਆ।
ਬਾਈ ਕਿੰਨੇ ਪੈਸੇ ਲਾਉਣੇ ਨੇ?
ਤਾਂ ਪੈਸੇ ਉਹਨੂੰ ਤਾਂ ਉਹ ਤਾਂ ਆਪਦੀ ਮਰਜ਼ੀ ਨਾਲ ਦੇਖ ਤੋਂ ਕਰਾ ਕੇ ਉਹ ਲਾਈ ਤਾਂ ਜਾਂਦਾ।
ਨਹੀਂ ਆਪਦੀ ਮਰਜ਼ੀ ਨਹੀਂ ਕਰਦਾ ਹਲੇ, ਉਹ ਹਲੇ ਨਹੀਂ ਆਪਦੀ ਮਰਜ਼ੀ ਕੀਤੀ ਹੈ।
ਹੁਣ ਇਦੂ ਉਹ ਲਾਈ ਤਾਂ ਜਾਂਦਾ, ਹੁਣ ਇਦੂ ਤਾਂ ਫਿਰ ਕਰਦੇ ਆ, ਲਾਈ ਜਾਂਦਾ। ਉਹ ਕਿਹੜਾ ਕੱਚਾ ਲਾਈ ਜਾਂਦਾ, ਉਹ ਵੀ ਮੁੱਲ ਕੱਚਾ ਨਹੀਂ ਲਾਈ ਜਾਂਦਾ, ਉਹ ਲਾਈ ਜਾਂਦਾ ਬਸ ਫਿਰ
ਓਏ ਆਪੀ ਇਹਨੂੰ ਕਿਹੜਾ ਪਤਾ ਨਹੀਂ ਸਾਰਾ ਕੁਝ, ਇਹ ਕਿਹੜਾ ਨਿਆਣਾ ਗਾ ਅੱਜ, ਇਹ ਕਿਹੜਾ ਅੱਜ ਆਪਾਂ ਤਾਂ ਜੰਮੇ ਵੀ ਨਹੀਂ ਹੋਣੇ ਜਦੋਂ ਦਾ ਇਹ ਬੱਕਰੀਆਂ ਵੇਚਦਾ।
ਕੱਚੇ ਪੱਕੇ ਚ ਗੱਲ
ਐ ਕਰੀ ਕੱਚਾ ਨਹੀਂ ਪੱਕਾ ਨਹੀਂ ਦੇਣਾ ਦਹੀਂ, ਉਹ ਲਵੇ ਨਾ ਲਵੇ ਮਰਜ਼ੀ ਅਗਲੇ ਦੀ, ਜੇ ਮਹਿੰਗਾ ਲੱਗੂ। ਮੇਮਣਾ ਤੇਰਾ 18,000 ਦਾ ਵਿਕਦਾ।
ਨਹੀਂ ਹੁੰਦਾ ਰਾਜੂ, ਤੜਕੇ ਦੇ ਪੈਸੇ ਲੱਗ ਰਹੇ ਨੇ ਮੇਮਣੇ ਤੇ।
ਚੱਲੀਏ ਬਈ,
ਉਰੇ ਫੜਾ, ਉਰੇ ਫੜਾ, ਉਰੇ ਫੜਾ, ਉਰੇ ਫੜਾ, ਓਏ ਉਰੇ ਦਾ ਫੜਾ
ਉਹ ਠੀਕ ਹੈ। ਕੀ ਹੁਣ ਅਗਲਾ ਪਤਾ ਕੋਲੂ ਗੰਨਾ ਲਵੇ ਨਾ ਲਵੇ,
ਉਹ ਮੈਂ ਕਿਹਾ ਨਾ ਲਿਆ ਕੀ ਉਹ ਨਾ ਉਹ ਯਾਰ ਇਹਦੇ ਉੱਤੋਂ ਦੀ ਆਪਾਂ ਨਾ ਨਾ ਰਹਿਣ ਦੇ।
ਦੇ। ਓਏ ਤੂੰ
ਨਾ ਕਰ ਲੈ
ਓਏ ਉਰੇ ਭਾਈ ਇਹ ਨਹੀਂ ਨੇ ਪੈਸੇ
ਉਹ ਨਹੀਂ,
ਕਰ ਲੈ
ਦਾ
ਉਹ ਨਹੀਂ ਮੈਂ ਕਿਹਾ ਯਾਰ ਆਹ ਕਮਾਲ ਦੇ
ਕਰ ਲੈ ਕਰ ਲੈ ਕਰ ਲੈ, ਖੁਸ਼ ਹਾਂ ਮੈਂ ਖੁਸ਼ ਹਾਂ, ਤੂੰ ਕਰ
ਨਾ ਹੁਣ ਦੱਸ। ਉਹ ਪਰੇ ਨੂੰ ਭੱਜਦਾ ਹੈ।
ਛੱਡ, ਨਾ ਰਹਿਣ ਦੇ।
ਉਹ ਬੜੇ ਭਾਈ ਮੰਨੀ,
ਉਹ ਮੈਂ ਕਿਹਾ ਤੂੰ ਰਹਿਣ ਦੇ ਲਿਆ ਕੀ।
ਉਹ ਸੁਣਦਾ ਸੀ ਭਾਈ ਨਾ ਦੇਈ।
ਓਏ ਯਾਰ ਉਹਨੂੰ ਸਾਰਾ ਕੁਝ ਹੀ ਪਤਾ, ਉਹ ਰਹਿਣ ਦੇ, ਮੈਂ ਵੇਚਣਾ ਨਹੀਂ।
ਵੇਚਣਾ ਤੇਰੀ ਨਿਸ਼ਾਨੀ ਹੈ ਇਹ ਪਹਿਲੇ ਮੇਰੇ
ਕਰ, ਵੇਚੂਗਾ ਕਿਉਂ ਨਹੀਂ?
ਉਹ ਬਾਈ ਇਹਦੇ ਮੂੰਹ ਨੂੰ ਇਹ ਦੇ ਰਿਹਾ ਮੈਂ ਰਸਤਾ ਹੈ।
ਫਾਰਮ ਦੀ। ਉਹ ਚੱਲ ਕੋਈ ਨਹੀਂ, ਫਿਰ ਤੈਨੂੰ ਕਰਾ ਕੇ ਮੈਨੂੰ ਤਾਂ ਬਿਨਾਂ ਪੁੱਛੇ ਤੋਂ ਦੇਖ ਰੇਟ ਲਾਈ ਜਾਂਦਾ, ਮੈਂ ਬੋਲ ਜਾਂਦੇ ਕਰਾ ਕੇ, ਪਰ
ਬਾਈ ਮੇਰੀ ਗੱਲ ਸੁਣ, ਮੈਂ ਨਹੀਂ ਕਹਿੰਦਾ ਵੀ ਮੇਰੇ 'ਚ ਕੋਈ ਲਾਲ ਪਾਏ ਹੋਏ ਨੇ, ਇਹਨੂੰ ਸਾਰਾ ਕੁਝ ਹੀ ਪਤਾ ਯਾਰ।
ਬੇਗੱਲਾ ਕਰਾ ਕੇ ਮਾਨਤਾ ਰੱਖਦੇ ਪਹਿਲੇ, ਮਾਨਤਾ ਰੱਖਦੇ ਪਹਿਲਾਂ ਪਹਿਲਾਂ ਮਾਨਤਾ
ਉਹ ਮਾਨਦਾਨ
ਓਏ
ਰੱਖਦੇ,
ਰੱਖਦਾ ਉੜੀ ਜਾਂਦਾ।
ਮਾਨ ਤਾਨ ਕਰ, ਬੰਦੇ ਦੀ ਇੱਜ਼ਤ ਕਰ।
ਓਏ ਇੱਜ਼ਤ ਰਾਜੂ ਮੈਂ ਕੀ ਕਰਾਂ ਯਾਰ, ਕਿੱਥੋਂ ਪਾਲ ਪਾਲ ਇਹੋ ਜਿਹੇ ਬੱਚੇ, ਕਿਹੜੀਆਂ ਬੱਕਰੀਆਂ ਰੋਜ਼ ਇਹ ਸਾਨ ਜੰਮਦੀਆਂ ਨੇ, ਤੈਨੂੰ ਵੀ ਪਤਾ ਹੀ ਆ ਵੀਰੇ, ਕਿਹੜਾ ਰੋਜ਼ ਇਹ ਬੱਚੇ ਸਾਰੀਆਂ ਬਰੀਡਰ ਥੋੜੀ ਜੰਮਦੀਆਂ ਨੇ, ਬੱਕਰੀਆਂ ਤਾਂ ਹਮੇਸ਼ਾ ਹੀ ਸੂੰਦੀਆਂ ਨੇ ਯਾਰ।
ਕੋਈ ਗੱਲ
ਉਹ ਜਿਉਂਦੀਆਂ ਰਹਿਣ ਬੱਕਰੀਆਂ ਤਾਂ ਜੰਮਦੀਆਂ ਹੀ ਰਹਿਣਗੀਆਂ,
ਓਏ ਫਿਰ ਹਰੇਕ ਨਹੀਂ ਨਾ ਇਹੋ ਜਿਹੇ ਜੰਮਦੀ।
ਉਹ ਫੇ ਪੜਦਾ ਸੀ, ਹੱਥ ਦਾ ਕਰੇ ਦਿੱਤਾ
ਉਹ
ਜੇ
ਦੇਖ।
ਨਹੀਂ ਨਹੀਂ ਨਹੀਂ, ਕਾਹਨੂੰ
ਬੱਕਰੀਆਂ ਹੀ ਰਹੀਆਂ ਤਾਂ ਜੰਮਣਗੀਆਂ ਕਿੱਥੋਂ?
ਨਾ, ਇਹ ਤਾਂ ਹੀ ਹੈ।
ਜੰਮਦੀਆਂ ਨੇ
ਇਹ ਤਾਂ ਜੰਮਦੀਆਂ ਹੀ ਰਹਿਣਗੀਆਂ।
ਉਹ ਖੜੇ ਇੱਧਰ ਨੂੰ ਮੂੰਹ ਕਰ, ਉਧਰ ਨੂੰ ਭੱਜੀ ਜਾਂਦਾ।
ਉਹ ਕਾਹਨੂੰ।
ਉਹ ਵੀਡੀਓ ਚੋਂ ਕਿਉਂ ਡਰਦਾ ਤੂੰ?
ਉਹ ਲਿਆ ਕੀ ਫਾਇਦਾ
ਵੀਡੀਓ ਨੂੰ ਮੂੰਹ ਦਿਖਾਗਾ
ਇੱਥੇ ਨੂੰ ਆ, ਇੱਥੇ ਨੂੰ, ਇੱਥੇ ਨੂੰ।
ਉਹ ਵੀਡੀਓ 'ਚ ਤਾਂ ਕਾਹਨੂੰ, ਆਪਾਂ ਨੇ ਕਿਹੜਾ ਕੋਈ ਇੱਥੇ ਵੀਡੀਓ ਨੂੰ ਬਲੈਕ ਕਰਦੇ ਆ ਵੀ ਡਰਦੇ ਆ ਆਪਾਂ ਹੈ।
ਲੈ ਹੁਣ ਦੱਸ, ਖੜਦਾ ਤਾਂ ਹੈ ਨਹੀਂ, ਹੱਥ ਤਾਂ ਕੱਢਦਾ ਨਹੀਂ। ਉਹ ਫੜਦਾ ਹੱਥ ਤਾਂ ਕੱਢਦਾ, ਮੋੜਦੀ ਭਾਈ।
ਉਹ ਨਹੀਂ ਹੁੰਦਾ ਵੀਰੇ, ਉਹਨੂੰ ਸਾਰਾ ਕੁਝ ਪਤਾ ਯਾਰ, ਨਹੀਂ ਹੁੰਦਾ।
ਮੋੜ ਦੀ ਸਾਈ ਫਿਰ ਕੋਈ ਨਹੀਂ, ਤੂੰ ਫਿਰ ਇਹਨੂੰ ਇਹਦਾ ਤਾਂ ਮਾੜਾ ਮੂੰਹ ਸੁੰਘ ਕੀ ਕਹਿੰਦਾ ਇਹ।
ਉਹ ਰਾਮਪੁਰੇ ਵਾਲਾ ਕਹਿੰਦਾ ਤੱਤਾ ਨਹੀਂ ਹੈਗਾ।
ਉਹ ਨਹੀਂ ਮੈਂ ਕਿਹਾ ਮੰਨਿਆ ਕਰ,
ਦੱਸੋ ਉਹਨੂੰ, ਸੁਣਦਾ ਹੀ ਨਹੀਂ, ਅੜਵਾਈ ਕਰੀ ਜਾਂਦਾ।
ਕੀ ਕਹਿ ਸਕਦੇ, ਮਰਜ਼ੀ ਹੈ ਇਹਦੀ ਭਾਈ। ਹੈ
ਅੜਵਾਈ ਵਾਲੀ ਤੇ ਚੀਜ਼ ਦੀ ਅੜਵਾਈ ਹੁੰਦੀ ਹੁੰਦੀ ਆ,
ਪੈਸੇ
ਯਾਰ ਹੁਣ ਉਹਨਾਂ ਦੀ ਹੱਦ ਤੋਂ ਮੈਂ ਗਾਹਾਂ ਲੰਘ ਗਿਆ ਨੇਮ ਹੈ।
ਅੜਵਾਈ ਵਾਲੀ ਚੀਜ਼,
ਉਹ ਕਹਿੰਦੇ 15 16 ਦਾ ਲੈ ਦੇ, ਜਿਹੜੀ ਗੱਲ ਹੈ ਉਹਨਾਂ ਦੀ ਹੱਦ ਟੱਪ ਗਿਆ ਮੈਂ,
ਅੜਵਾਈ ਅੜਵਾਈ ਵਾਲੀ ਅੜਵਾਈ ਹੁੰਦੀ ਹੁੰਦੀ ਆ, ਬੇਅੜਵਾਈ ਤੋਂ ਅੜਵਾਈ ਥੋੜੀ ਹੁੰਦੀ ਹੁੰਦੀ ਆ। ਜੇ ਅੜਵਾਈ ਤੇ ਚੀਜ਼ ਆ ਆਪਣੇ
ਉਹ ਤੇਰਾ
ਫੜਦਾ
ਕੋਲੇ,
ਜੇ ਹੁਣ ਬੰਦਾ ਖੜਾਇਆ ਤਾਂ ਉਹਨੂੰ ਐਂ
ਸੀ।
ਉਹਨਾਂ ਦੀ ਮੈਂ ਹੱਦ ਟੱਪ ਗਿਆ,
ਥੋੜਾ ਵੇਖਿਆ ਜਾਂਦਾ ਹੁਣ ਰੇਟ।
ਅੜਵਾਈ ਵਾਲੀ ਚੀਜ਼ ਤੇ ਅੜਵਾਈ ਹੁੰਦੀ ਹੁੰਦੀ ਆ ਵੀਰੇ, ਅੜਵਾਈ ਤੋਂ।
ਮੈਂ ਉਹਨਾਂ ਦੀ ਹੱਦ ਟੱਪ ਗਿਆ ਨਾ,
ਉਹ ਮੈਂ ਕਿਹਾ ਮੰਨਿਆ ਕਰ ਲਿਆ ਕੀ ਮੰਨਿਆ ਕਰ,
ਲੈ ਭਾਈ ਇਹ ਤਾਂ ਮੰਨਦਾ ਨਹੀਂ ਹੁਣ।
ਮੈਂ ਉਹਨਾਂ ਦੀ ਹੱਦ ਟੱਪ ਗਿਆ।
ਠੀਕ ਆ। ਅੜਵਾਈ ਵਾਲੀ ਚੀਜ਼ ਤੇ ਅੜਵਾਈ ਹੁੰਦੀ ਹੁੰਦੀ ਆ।
ਹੈ
ਇਹਨੂੰ ਸਾਰਾ ਕੁਝ ਪਤਾ, ਉਹਨੂੰ ਬਾਈ ਨੂੰ ਵੀ ਪਤਾ, ਉਹਦੇ ਨਾਲ ਪਾਲੀ ਨੇ ਉਹਨਾਂ ਨੂੰ ਵੀ ਪਤਾ, ਬੱਚਾ ਰਾਜੂ ਨੂੰ ਵੀ ਪਤਾ, ਸਾਰਿਆਂ ਨੂੰ ਹੀ ਪਤਾ।
ਬਣਾ ਦੇ ਪੰਜ ਚਾਰ ਵੀਡੀਓ ਅੱਜ।
ਹੁਣ ਕਹਿ ਤਾਂ ਦੇ, ਸੁਣ ਤਾਂ ਸਾਡੇ ਤਾਂ ਸੁਣ ਲੈ ਕੁਛ।
ਉਹ ਵੀਰੇ ਮੈਂ ਤਾਂ ਕਹਿ ਚੁੱਕਿਆ, ਹੁਣ ਤਾਂ ਇਹਨੇ ਕਹਿਣਾ।
ਨਾ ਬਈ ਮੈਂ ਤਾਂ ਕਹਿਤਾ ਜਿਹੜਾ ਕਹਿਣਾ ਸੀ।
ਚੱਲ ਫਿਰ ਕੋਈ ਗੱਲ ਨਹੀਂ ਬਾਈ।
ਉਹ ਮਰਜ਼ੀ ਤੇਰੀ, ਇਹਨੂੰ ਪੁੱਛ ਲੈ ਮਾੜਾ ਜਿਹਾ ਬਾਈ ਨੂੰ।
ਯਾਰ ਕੋਈ ਗੱਲ ਨਹੀਂ, ਜਿੱਥੇ 18 ਲਾਉਣਾ ਉੱਥੇ ਤਾਂ ਕੀ।
ਨਹੀਂ, ਉਹਨੂੰ ਪੁੱਛ ਲੈ ਮਾੜਾ ਜਿਹਾ ਵਿਚਾਰੇ ਨੂੰ, ਉਹ ਬੰਦਾ ਅਣਜਾਣ ਪਹਿਲੀ ਵਾਰ ਆਇਆ ਹੈ।
ਰਾਏ ਕਰੋ, ਰਾਏ ਰਾਏ ਕਰੋ ਰਾਜੂ, ਰਾਏ।
ਮੰਡੀ 'ਚ ਅਗਲਾ ਮਰਵਾਇਆ ਨਾ ਜਾਵੇ ਆਪਾਂ ਤੋਂ।
ਲੈ ਐ ਤਾਂ ਦੁਨੀਆ ਹੀ ਮਰ ਗਈ
ਕਿਉਂ ਜੀ?
ਬਾਈ ਖਿੱਚ, ਪਤਾ ਕੀ ਗੱਲ, ਖਿੱਚ ਮੈਂ ਦੇਖ ਵੀਡੀਓ ਚੱਲਦੀ ਆ, ਮੈਂ ਦੇਖੋ
ਬਹੁਤ ਟਾਈਮ ਦੀ, ਐ ਤਾਂ ਦੁਨੀਆ ਅਰੇ ਰੋਜ਼ ਇਹ ਨਹੀਂ, ਰੋਜ਼ ਇਹ ਦੁਨੀਆ ਹੀ ਮਾਰਦੇ ਆਪਾਂ।
ਮੈਂ ਤੇਰੀ ਗੱਲ ਨੂੰ ਸਮਝ ਗਿਆ, ਮੈਂ
ਮੈਂ ਪਤਾ ਕੀ ਗੱਲ ਹੈ, ਮੈਂ
ਹਾਂ,
ਇਹ ਕਰਕੇ ਮੈਂ ਕਿਹਾ।
ਲੁੱਕ ਕੇ ਨਹੀਂ ਗੱਲ ਕਰਦਾ, ਵੀਡੀਓ ਚੱਲਦੀ ਆ, ਲਾਈਵ ਚੱਲ
ਇਹਦਾ ਕੀ ਫਾਇਦਾ ਰਾਜੂ ਗੱਲਾਂ ਦਾ?
ਬਾਕੀ ਫਿਰ ਬਾਈ ਨੇ ਕਿਹੜਾ ਵਿਚਾਰੇ ਨੇ, ਰਾਜੂ ਨੇ ਕਿਹੜਾ ਕਰਕੇ ਕੋਈ ਕਸਰ ਛੱਡੀ ਆ ਤੇ ਸਾਡੇ ਜਾਇਜ਼ ਤੋਂ ਕਰਤਾ ਆਪਾਂ ਉਹਦੇ ਵੀ ਬਾਹਰ।
ਰਿਹਾ, ਵਿੱਚ ਲਾਈਵ ਵੀ ਹੋਊ, ਇੱਕ ਅੱਧਾ ਕੈਮਰਾ ਦੇਖੋ, ਇੱਕ ਅੱਧਾ ਕੈਮਰਾ ਲਾਈਵ ਵੀ ਚੱਲਦਾ ਹੋਊ, ਇਹੋ ਜਿਹੀ ਗੱਲ ਨਹੀਂ। ਪਤਾ ਕੀ ਗੱਲ ਹੈ, ਜਿੱਥੇ ਆਪਣੇ 18 ਲਾਤਾ ਉੱਥੇ 2-1000 ਨਾਲ ਕੁਛ ਨਹੀਂ ਫਰਕ ਪੈਂਦਾ। ਕਿਉਂ ਰਾਜੂ?
ਤੂੰ ਇੱਧਰ ਦਾ ਹੋ ਜਾ ਸਾਹਮਣੇ।
ਫਿਰ ਮੈਂ ਤਾਂ ਬਾਈ
ਕੀ ਕਹਿੰਦੇ ਹੋ ਬਾਬਾ ਜੀ? ਚੁੱਪ ਵੀ।
ਨਹੀਂ, ਮੈਂ ਇਹਨੂੰ ਦੱਸਿਆ, ਮੈਂ ਕਿਹਾ ਵੀ ਅਸੀਂ ਜਿਹੜਾ ਰੇਟ ਆਖਿਆ ਸੀ, ਉਹਨਾਂ ਨੇ ਉਹ ਆਪਦੇ ਪੱਕੇ ਮੁੱਲ ਤੇ ਉਹਨੇ ਆਪ ਹੀ ਪਹਿਲਾਂ ਕਸਰ ਨਹੀਂ ਛੱਡੀ। ਹੁਣ ਫਿਰ ਹੁਣ ਆਪਾਂ ਕੀ ਕਰੀਏ?
ਹਾਂ, ਆਪਾਂ ਗਲਤ ਕੰਮ ਕਿਸੇ ਨਾਲ ਨਾ ਵਪਾਰੀ ਨਾਲ ਨਾ ਲੈਣ ਵਾਲੇ ਨਾਲ ਕਰਾਈਏ, ਆਪਾਂ ਨੂੰ ਕੀ ਲੋੜ ਹੈ?
ਬਾਈ ਰਾਜੂ ਜੇ ਗਾਹਕ ਨੂੰ ਪੁੱਗਦਾ ਹੋਊ ਤਾਂ ਹੀ ਲੈ ਕੇ ਜਾਊ, ਸਹੀ ਹੈ ਨਾ? ਬਸ ਫਿਰ ਆ ਫੜ, ਆ ਫੜ 20,000 ਦਾ ਬੱਚਾ ਦੇ ਦੇ। ਉਹ ਫੜ ਵੀ ਲਿਆ ਕਰ, ਸਾਡੀ ਸਾਨੂੰ ਤਾਂ ਬੜਾ ਧੱਕਾ ਕਰਨਾ ਉਹਨੇ।
ਉਹ ਮੰਨਿਆ ਕਰ ਉਹ ਧੱਕੇ ਵਾਲੀ ਚੀਜ਼ ਤੇ ਧੱਕਾ ਹੁੰਦਾ ਹੁੰਦਾ।
ਲੈ ਦੱਸ ਰਾਜੂ, ਹੁਣ ਦੱਸ
ਹੁਣ ਇਹ ਕਦੇ ਮੈਨੂੰ ਫੜਾ ਨਹੀਂ ਸਕਦਾ ਸੀਗਾ ਵੀ ਆਪਾਂ ਉੱਤੋਂ ਦੀ ਹੋ ਕੇ ਫੜਾਵਾਂਗੇ ਇਹਦੇ ਯਾਰ। ਲੈ
ਇਹਨੇ 20,000 ਕਹਿਤਾ, ਤੈਨੂੰ ਪੁੱਗਦਾ ਹੈ?
ਹੈਂ, ਕੋਈ ਗੱਲਾਂ ਦਾ ਫਾਇਦਾ ਹੋ ਨਹੀਂ।
ਪੁੱਗਦਾ ਹੈ?
ਇਹ ਫੜਾ ਨਹੀਂ ਸਕਦਾ।
ਮੈਂ ਅੱਛਾ ਫਿਰ ਮੈਂ ਤਾਂ ਕੋਈ ਮੇਰੀ ਵੈਲਿਊ ਨਹੀਂ,
ਨਹੀਂ
ਫੇਰ ਕੀ ਹੋ ਗਿਆ?
ਮੇਰੀ ਵੈਲਿਊ ਨਹੀਂ, ਮੇਰੀ ਵੈਲਿਊ ਫੜ ਭਾਈ, ਆ ਲੈ ਨਾ ਨਾ, ਆ ਲੈ ਫੜ, ਆ ਲੈ ਭਾਈ, ਆ
ਬੈਲੀ ਤੇਰੀ ਕੀ ਬੈਲੀ ਆ ਤੇਰੀ? ਇਹਦੀ ਫਿਰ ਇਹਦੀ ਕੋਈ ਇਹਦੀ ਕੋਈ
20,000 ਦਾ ਕਹਿ ਦਈਏ ਬਈ।
ਸਾਡੀ ਲੈ ਫੜ, ਸਾਡੀ ਕੋਈ ਵੈਲਿਊ ਨਾ, ਅਸੀਂ ਤੇਰੇ
ਇਹਦੀ ਕੋਈ ਉਹ ਨਹੀਂ ਹੈਗੀ।
ਹੈਂ?
ਸੌਦੇ ਬੋਲੀ ਲੈਣਾ ਮੰਨ ਲੈ ਫਿਰ।
ਜੇ ਕਹੇ ਕਿਉਂ ਕਿਉਂ ਵੀ
ਤੂੰ ਫੜਾ ਕੇ ਦੇਖ ਲਾ।
ਰਾਜੂ ਤੂੰ ਫੜਾ ਕੇ ਦੇਖ ਲੈ ਭਾਈ,
ਜੇ ਕਹੇ
ਕਰਦੇ ਕਰਦੇ ਕਰਦੇ
ਰਾਜੂ ਤੂੰ ਫੜਾ ਕੇ
ਪੁੱਗਦਾ ਹੈ?
ਕਰਦਾ, ਹਾਂ ਲਗਾ ਲਾ ਦੇ,
ਨਾ ਮੈਂ ਕੱਚਾ, ਜੇ ਤੁਹਾਨੂੰ ਪੁੱਗਦਾ ਹੈ, ਹੈਂ?
ਲਾ ਦੇ।
ਚੱਕੋ 20,000 ਦਾ ਵੇਚਤਾ ਮੇਮਣਾ।
ਜਾਂ ਪੂਰਾ 25,000 ਦਾ ਲੈ ਜਾ ਮੇਮਣਾ। ਚਲੋ
ਉਹ ਕਿਉਂ ਤੂੰ ਉਹ ਨਾ ਹੁੰਦਾ?
ਆ ਚਲੋ।
ਕੋਈ ਗੱਲ ਨਹੀਂ।